ਸਿਆਣੇ ਕਹਿੰਦੇ ਨੇ ਕਿ ਜਿਸ ਜਗ੍ਹਾ ਤੇ ਤੁਹਾਨੂੰ ਲੱਗਦਾ ਹੈ ਕਿ ਬਹਿਸ ਹੋਵੇਗੀ ਜਾਂ ਤੁਹਾਡਾ ਨੁਕਸਾਨ ਹੋਏਗਾ, ਉੱਥੇ ਚੁੱਪ ਭਲੀ ਹੈ। ਇਸ ਚੁੱਪ ਦੀ ਇਸ ਕਹਾਣੀ ਦੇ ਨਾਲ ਇੱਕ ਬਹੁਤ ਸੋਹਣੀ ਸਿੱਖਿਆ ਮਿਲਦੀ ਹੈ। ਇੱਕ ਵਾਰੀ ਇੱਕ ਜੰਗਲ ਦੇ ਵਿੱਚ ਇੱਕ ਸ਼ੇਰ ਹੁੰਦਾ ਹੈ। ਉਹਨੂੰ ਸ਼ੱਕ ਪੈ ਜਾਂਦਾ ਹੈ ਕਿ ਕੁਝ ਅਜੀਬ ਹੋ ਰਿਹਾ ਉਹਦੇ ਨਾਲ। ਉਹਨੂੰ ਸ਼ਾਇਦ ਆਪਣੇ ਆਪ ਤੋਂ ਅਜੀਬ ਜਿਹੀ ਸਮੈਲ ਆ ਰਹੀ ਹੈ, ਗੰਧ ਆ ਰਹੀ ਹੈ। ਸ਼ੇਰ ਇਸ ਗੱਲ ਨੂੰ ਕਨਫਰਮ ਕਰਨ ਦੇ ਲਈ ਜੰਗਲ ਦੇ ਵਿੱਚ ਇੱਕ ਹਿਰਨ ਨੂੰ ਪੁੱਛਦਾ ਹੈ। ਹਿਰਨ ਨੂੰ ਕਹਿੰਦਾ ਹੈ ਕਿ ਕੀ ਮੇਰੇ ਕੋਲੋਂ ਕੋਈ ਗੰਦੀ ਸਮੈਲ ਆ ਰਹੀ ਹੈ? ਹਿਰਨ ਝੱਟ ਹੀ ਜਵਾਬ ਦਿੰਦਾ ਹੈ, "ਹਾਂਜੀ, ਹਾਂਜੀ, ਬਹੁਤ ਗੰਦੀ ਸਮੈਲ ਆ ਰਹੀ ਹੈ ਔਰ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ।" ਬਸ ਉਹ ਆਫੈਂਡਡ ਫੀਲ ਕਰਦਾ ਹੈ ਤੇ ਸ਼ੇਰ ਉਸ ਨੂੰ ਉਸੇ ਵੇਲੇ ਮਾਰ ਦਿੰਦਾ ਹੈ। ਹਿਰਨ ਨੂੰ ਮਰਿਆ ਦੇਖ ਕੇ ਸਾਰੇ ਡਰ ਜਾਂਦੇ ਆ। ਔਰ ਉਸ ਤੋਂ ਬਾਅਦ ਉਹ ਇੱਕ ਬਾਂਦਰ ਕੋਲ ਜਾਂਦਾ ਹੈ, ਮੰਕੀ ਕੋਲ ਜਾਂਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਕੀ ਮੇਰੇ ਕੋਲੋਂ ਮਾੜੀ ਸਮੈਲ ਆ ਰਹੀ ਹੈ? ਉਹ ਕਹਿੰਦਾ, "ਨਹੀਂ, ਨਹੀਂ, ਨਹੀਂ ਆਕਾ, ਕਿੱਦਾਂ ਦੀ ਗੱਲ ਕਰ ਰਹੇ ਹੋ? ਤੁਹਾਡੀ ਤੇ ਸਮੈਲ ਹੀ ਬਹੁਤ ਖੂਬਸੂਰਤ ਹੈ।" ਬਸ ਫਿਰ ਕੀ ਸੀ, ਉਸ ਨੂੰ ਆਪਣੇ ਝੂਠ ਬੋਲਣ ਦਾ ਖਮਿਆਜ਼ਾ ਭੁਗਤਣਾ ਪੈਂਦਾ ਹੈ। ਸ਼ੇਰ ਨੂੰ ਲੱਗਦਾ ਹੈ ਕਿ ਇਹ ਤੇ ਕੁਝ ਜ਼ਿਆਦਾ ਹੀ ਚਮਚੀ ਮਾਰ ਰਿਹਾ, ਉਹਨੂੰ ਚੰਗਾ ਨਹੀਂ ਲੱਗਦਾ ਤੇ ਉਹਨੂੰ ਮਾਰ ਦਿੰਦਾ ਹੈ। ਆਖਰ ਉਹ ਪਹੁੰਚਦਾ ਹੈ ਇੱਕ ਚਲਾਕ ਲੋਮੜੀ ਕੋਲ ਔਰ ਹਮੇਸ਼ਾ ਵਾਂਗ ਲੂੰਬੜੀ ਅੱਜ ਵੀ ਚਲਾਕ ਹੈ। ਫਿਰ ਉਸ ਲੋਮੜੀ ਨੂੰ ਉਹੀ ਸਵਾਲ ਦੁਹਰਾਉਂਦਾ ਹੈ ਕਿ ਕੀ ਮੇਰੇ ਕੋਲੋਂ ਮਾੜੀ ਸਮੈਲ ਆ ਰਹੀ ਹੈ, ਬਦਬੂ ਆ ਰਹੀ ਹੈ ਮੇਰੇ ਕੋਲੋਂ? ਤਾਂ ਲੋਮੜੀ ਬੜੇ ਹੀ ਪਿਆਰ ਦੇ ਨਾਲ, ਬੜੇ ਹੀ ਸ਼ਾਂਤ ਸੁਭਾਅ ਦੇ ਨਾਲ ਝੁਕ ਕੇ ਜਵਾਬ ਦਿੰਦੀ ਹੈ, "ਮੇਰੇ ਰਾਜਾ, ਮੇਰੇ ਆਕਾ, ਮੈਨੂੰ ਪਲੀਜ਼ ਮਾਫ ਕਰਿਓ। ਐਕਚੁਅਲੀ ਮੈਨੂੰ ਬਹੁਤ ਜ਼ਿਆਦਾ ਕੋਲਡ ਹੈ, ਮੈਨੂੰ ਜ਼ੁਕਾਮ ਬਹੁਤ ਜ਼ਿਆਦਾ ਹੈ, ਇਸ ਕਰਕੇ ਮੈਨੂੰ ਕੁਝ ਵੀ ਸਮੈਲ ਨਹੀਂ ਆਏਗੀ, ਮੈਂ ਕੁਝ ਵੀ ਸੁੰਘ ਨਹੀਂ ਪਾ ਸਕਦੀ।" ਬਸ ਇੰਨਾ ਵਧੀਆ ਆਨਸਰ ਦੇ ਕੇ ਲੋਮੜੀ ਚੁੱਪਚਾਪ ਚਲ ਜਾਂਦੀ ਹੈ ਤੇ ਸ਼ੇਰ ਵੀ ਉਸ ਨੂੰ ਕੁਝ ਨਹੀਂ ਕਹਿੰਦਾ ਔਰ ਉਹ ਵੀ ਅੱਗੇ ਵਧ ਜਾਂਦਾ ਹੈ। ਅਸਲ ਦੇ ਵਿੱਚ ਉਹ ਕਹਿੰਦੇ ਨੇ ਨਾ ਕਿ ਸਭ ਤੋਂ ਸਮਾਰਟ ਰਿਸਪੌਂਸ ਹੁੰਦਾ ਹੈ ਤੁਹਾਡੀ ਸਾਇਲੈਂਸ ਜਾਂ ਫਿਰ ਗ੍ਰੇਸਫੁਲ ਅਵੋਇਡੈਂਸ। ਚੁੱਪਚਾਪ ਉਸ ਜਗ੍ਹਾ ਨੂੰ, ਉਸ ਰਸਤੇ ਨੂੰ ਛੱਡ ਦਿਓ ਜਿੱਥੇ ਲੱਗੇ ਕਿ ਤੁਹਾਡਾ ਨਿਰਾਦਰ ਹੋਣ ਵਾਲਾ ਹੈ ਜਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਅਨਨੈਸੈਸਰੀ ਆਰਗੂਮੈਂਟ ਕਰਕੇ ਅਸੀਂ ਅਕਸਰ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਬਣਾ ਬੈਠਦੇ ਹਾਂ। ਆਓ, ਇਸ ਨੈਗੇਟਿਵਿਟੀ ਤੋਂ ਆਪਣੇ ਆਪ ਨੂੰ ਦੂਰ ਰੱਖੀਏ ਤੇ ਆਪਣੇ ਆਪ ਨੂੰ ਸ਼ਾਂਤੀ ਵੱਲ ਲਿਜਾਈਏ।